ਮੈਂ ਇਸ ਟਾਈਮ ਤਹਿਸੀਲ ਪੱਟੀ, ਪਿੰਡ ਪਨਗੋਟਾ, ਰਣਜੀਤ ਸਿੰਘ ਪ੍ਰਧਾਨ ਨਾਲ ਗੱਲਬਾਤ ਕਰਨ ਲੱਗੇ ਹਾਂ। ਪ੍ਰਧਾਨ ਜੀ, ਜੋ ਆਪਾਂ ਖਨੌਰੀ ਬਾਰਡਰ ਤੇ 13 ਫਰਵਰੀ ਤੋਂ ਲੈ ਕੇ ਆਪਾਂ ਡਟੇ ਖੜ੍ਹੇ ਹਾਂ, ਤੁਸੀਂ ਕੀ ਮੈਸੇਜ ਦਿੰਦੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਖਨੌਰੀ ਬਾਰਡਰ ਤੇ ਸਾਰਾ ਧਰਨਾ ਉੱਥੇ ਚੱਲ ਰਿਹਾ 13 ਫਰਵਰੀ ਦਾ, ਅਸੀਂ ਉੱਥੇ ਡਟ ਕੇ ਖੜ੍ਹੇ ਹਾਂ। ਸਾਡੇ ਪ੍ਰਧਾਨ ਜੀ ਪਿੰਡਾਂ ਪਿੰਡਾਂ ਵਿੱਚ ਜਾ ਕੇ ਮੀਟਿੰਗਾਂ ਦਾ ਸਿਲਸਿਲਾ ਪਹਿਲੋਂ ਸ਼ੁਰੂ ਕੀਤਾ ਉਹਨਾਂ ਨੇ, ਤੇ ਅਸੀਂ ਅੱਗੇ ਵੀ ਉੱਥੇ ਪਿੰਡੋਂ ਸਾਡੇ ਬਹੁਤ ਜ਼ਿਆਦਾ ਸੰਗਤ ਜਾ ਕੇ ਆਈ ਆ। ਹੁਣ ਵੀ ਪ੍ਰਧਾਨ ਜੀ ਸਾਨੂੰ ਮੈਸੇਜ ਲਾ ਕੇ ਗਏ ਆ, ਪਿੰਡਾਂ 'ਚ ਮੀਟਿੰਗਾਂ ਕਰਕੇ ਗਏ ਆ। ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜ੍ਹੇ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢੇ ਦੇ ਨਾਲ। ਤੇ ਸਵੇਰੇ ਅਸੀਂ ਵੀ ਆਪਣਾ ਪਿੰਡ ਪਨਗੋਟੇ ਤੋਂ ਜਥਾ ਲੈ ਕੇ ਖਨੌਰੀ ਪਹੁੰਚ ਰਹੇ ਹਾਂ। ਉੱਥੇ ਸਾਡੇ ਪ੍ਰਧਾਨ ਜੀ ਵੀ ਪਹੁੰਚੇ ਹੋਏ ਆ।
ਪ੍ਰਧਾਨ ਜੀ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ, ਕਿਉਂਕਿ ਉੱਥੇ ਜਿਹੜੀ ਨੌਜਵਾਨ ਪੀੜ੍ਹੀ ਹੈ ਚਟਾਨ ਵਾਂਗ ਖੜ੍ਹੀ ਹੈ, ਕਿਉਂਕਿ 16 ਤਰੀਕ ਨੂੰ ਸਾਡੀ ਆ ਮੀਟਿੰਗ ਉੱਥੇ। ਜੋ ਪ੍ਰਧਾਨ ਜੀ ਹੋਣੀ ਮੀਟਿੰਗ ਕਰਕੇ ਆਉਣਗੇ, ਉਹ ਸਾਨੂੰ ਮੈਸੇਜ ਦੇਣਗੇ। ਪ੍ਰਧਾਨ ਜੀ ਹੋਣੀ ਹੁਣ ਇਸ ਟਾਈਮ ਖਨੌਰੀ ਬਾਰਡਰ ਦੇ ਇੰਦਰਜੀਤ ਸਿੰਘ ਸੂਬਾ ਪ੍ਰਧਾਨ ਪਹੁੰਚ ਚੁੱਕੇ। ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਕਰਕੇ ਪਿੰਡ ਜਿਹੜੇ ਸਾਰੇ ਚਟਾਨ ਵਾਂਗ ਕਿਸਾਨ ਸੰਘਰਸ਼ ਕਮੇਟੀ ਪੰਜਾਬ ਖੜ੍ਹੀ ਏ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।